ਮੈਂ ਉੱਥੇ ਬਾਹਰ ਬੈਠੀ ਆ ਤੇ ਕਾਕਾ ਨਿੱਕਾ ਜਿਹਾ ਕਹਿੰਦਾ, "ਨਾਨੀ, ਮੈਨੂੰ ਚਾਹ ਬਣਾ ਦੇ।" ਤੇ ਮੈਂ ਨਾ, ਇਹ ਕਹਿੰਦਾ ਇੱਥੇ ਕੋਈ ਸਮਾਨ ਹੀ, ਕਹਿੰਦਾ, "ਨਾਨੀ, ਮੈਂ ਕੋਠੇ ਤੇ ਰੱਖ ਆਵਾਂ।" ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼, ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, "ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ?" ਹਾਏ, ਮੈਂ ਕਿਹਾ, ਹਾਏ, ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਵ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ, ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ, ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ। ਮੈਂ ਲੋਕਾਂ ਨੂੰ ਦਵਾ ਦਵ ਆਵਾਜ਼ਾਂ ਮਾਰੀਆਂ, ਲੋਕੀ ਆਣ ਕੇ ਦਵਾ ਦਵ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ। ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ, ਸਾਰਾ ਬਿਸਤਰੇ ਸੜ ਗਏ, ਸਾਰੇ ਕੱਪੜੇ, ਸਾਰਾ ਕੁਛ ਤਬਾਹ ਹੋ ਗਿਆ ਭਾਜੀ।
ਕਿੰਨਾ ਕੁ ਸੀ ਸਮਾਨ?
ਸਮਾਨ ਬੜਾ ਹੀ ਆ, ਵੇਖੋ ਕੱਪੜੇ ਕੁਪੜੇ ਸਾਰੇ, ਦਾਜ ਵੀ ਸੀ ਸਾਰਾ, ਸਾਡੇ ਬੱਚਿਆਂ ਦੇ ਕੱਪੜੇ ਸੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਾਈਆਂ ਸੀ, ਉਹ ਉੱਥੇ ਹੀ ਸਾਰੇ ਭੁੱਜ ਗਏ ਵਿੱਚੇ।
ਦਾਜ ਵਾਲੇ ਕਿਹਦਾ, ਗੁੱਡੀ ਦਾ ਬਣਾਇਆ ਸੀ?
ਗੁੱਡੀ ਦਾ ਹੀ ਦਾਜ ਤੇ ਇੱਥੇ, ਹਾਂ, ਵਿਆਹ ਉਹ ਕੁੜੀ ਦਾ ਤੇ ਇੱਥੇ ਪਿਆ ਸੀ ਬਿਸਤਰੇ ਬੁਸਤਰੇ ਸਾਰੇ।
ਸੀ ਵਿਆਹ?
ਵਿਆਹ ਦਾ ਬਾਅਦ ਚ ਤੇ ਕੱਪੜੇ ਪਏ ਕੁੜੀ ਦੇ, ਇੱਥੇ ਬਿਸਤਰੇ ਪਏ ਭਰਾਏ ਸੀ ਤੇ ਉਹ ਵੇਖੋ ਸਾਰੇ ਪਏ, ਉਹ ਸਾਰੇ ਸੜ ਗਏ ਜੇ। ਕਿ ਸਾਡੇ ਕੁੜੀ ਨੇ ਲਿਆਂਦਾ ਸੀ ਨਵਾਂ ਹਲੇ, ਉਹ ਵੀ ਸੜ ਗਿਆ, ਇੱਕ ਉਹ ਸਾਡਾ ਸੜ ਗਿਆ, ਦੋ ਪੱਖੇ ਸੜ ਗਏ ਜੇ।
ਬਿਸਤਰੇ, ਕੱਪੜੇ?
ਹਾਂ, ਕੱਪੜੇ ਕਿੰਨੇ ਆ, ਬਿਸਤਰੇ ਮੁੰਡੇ ਦੇ ਵਿੱਚ ਪਏ।
ਪੇਟੀ 'ਚ ਵੀ?
ਪੇਟੀ ਜੀ, ਪੈਂਟ ਕੋਟ ਹਲੇ ਥੋੜੇ ਦਿਨ ਮੁੰਡੇ ਨੇ ਲਿਆਂਦਾ, ਉਹ ਵੀ ਭੁੱਜ ਗਿਆ। ਜਵਾਈ ਦੇ ਕੱਪੜੇ ਸੀ, ਬੈਗ ਭਰ ਭਰ ਰੱਖੇ, ਉਹ ਵੀ ਪਤਾ ਹੀ ਨਹੀਂ ਲੱਗਾ, ਸਾਰੇ ਅੱਗ ਲੱਗ ਗਈ, ਭੁੱਜ ਹੀ ਗਏ ਅੰਦਰ।
ਕੱਪੜੇ ਸਾਰੇ, ਪੇਟੀ ਵੀ ਸੜ ਗਈ।
ਪੇਟੀ ਵਿੱਚ ਹੀ ਬਾਹਰ ਰੱਖੇ ਬੜੇ ਕੱਪੜੇ, ਉੱਤੇ ਤੋੜਿਆਂ 'ਚ ਪਾ ਪਾ ਕੇ ਰੱਖੇ ਆ, ਦਰੀਆਂ ਦੁਰੀਆਂ ਸੀ, ਉਹ ਸਾਡੀਆਂ ਚਰਚ ਦੀਆਂ ਹੀ ਬਣਾਈਆਂ, ਉਹ ਵੀ ਭੁੱਜ ਭੱਜ ਗਏ ਸਾਰਾ ਕੁਛ ਹੀ।
ਉਹ ਅਸੀਂ ਤੇ ਜੀ ਥੱਲੇ ਬੈਠੇ ਹਾਂ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ। ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਉਹਨਾਂ ਨੂੰ, ਉਹਨਾਂ ਵਿਚਾਰਿਆਂ ਬਹੁਤ ਆ ਥੋੜਾ ਇਨਵੇਟਰ ਨੇ ਬਹੁਤ ਨੁਕਸਾਨ ਕਰਨਾ ਸੀ ਸਾਡਾ, ਤੇ ਉਹ ਇਨਵੇਟਰ ਉਹਨਾਂ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ, ਤੇ ਇਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਮਤਲਬ ਖਿੱਚ ਲਿਆ।
ਲੋਕਾਂ ਨੂੰ।
ਪਤਾ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗੀ?
ਪਤਾ ਹੀ ਨਹੀਂ ਲੱਗਾ ਜੀ ਕਿਸ ਤਰ੍ਹਾਂ ਅੱਗ ਲੱਗ ਗਈ ਆ।
ਲੋਕਾਂ ਨੇ ਦੱਸਿਆ।
ਸਾਨੂੰ ਲੋਕਾਂ ਨੇ ਦੱਸਿਆ ਜੀ।
ਕਿੰਨੇ, ਕਿਹੜੇ?
ਗਵਾਂਢੋਂ ਆਉਂਦੇ ਸੀ ਕੁੜੀਆਂ ਦੋ ਗਲੀ ਚੋਂ।
ਤੇ ਤੁਸੀਂ ਤਾਂ ਨੀਚੇ ਬੈਠੇ ਸੀ ਛੱਤ ਤੇ, ਫਿਰ ਜਦੋਂ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗ ਗਈ?
ਉਹ ਧੂੰਆਂ ਨਿਕਲਿਆ ਨਾ ਜੀ, ਆਂਦੀ ਆ ਬੂਹੇ ਰਾਹ, ਉੱਤੋਂ ਦੀ ਧੂੰਆਂ ਬੂਹੇ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਤੁਹਾਡੇ ਲੱਗੀ ਆ। ਤੇ ਮੈਂ ਇਹੀ ਸੋਚਿਆ ਵੀ ਨਹੀਂ ਨਹੀਂ, ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਹੋਣੇ ਆ। ਤੇ ਉਹ ਪਤਾ ਲੱਗਾ ਤੇ ਉਧਰੋਂ ਫਿਰ ਦੇਹ ਤੇਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ। ਉਹ ਉਹਨਾਂ ਸਾਰਿਆਂ ਨਹੀਂ ਤੇ ਇਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ, ਬੱਤੀ ਨੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਬਹੁਤ ਨੁਕਸਾਨ ਹੋ ਗਿਆ, ਸਾਰਾ ਸਮਾਨ ਕੋ ਬਚਿਆ ਹੀ ਨਹੀਂ ਸਾਡਾ ਜੀ। ਕੁੜੀ ਦਾ ਦਾਜ ਸੀ।
ਉਹ ਸਾਰਾ ਹੀ ਉਹ ਰਜਾਈਆਂ ਰਜੂਈਆਂ ਸੜ ਗਈਆਂ।
ਕੁੜੀ ਦਾ ਦਾਜ ਸੀ, ਪੱਖੇ ਸੀ ਦੋ, ਉਹ ਸਵਾਹ ਹੀ ਹੋ ਗਏ ਸਾਰੇ, ਨਵੇਂ ਹੀ ਪੱਖੇ ਸੀ। ਹਾਂ, ਲੀੜਾ ਕੱਪੜਾ ਸਮਾਨ ਸਾਰਾ ਸਾਰਾ। ਹਾਂਜੀ, ਮੰਗ ਇਹੀ, ਇਹੋ ਹੀ ਕਹਿੰਦੇ ਆ ਜੀ, ਸਰਕਾਰ ਸਾਡੀ ਕੋਈ ਮਦਦ ਕਰਦੇ, ਚਲੋ ਇਹੀ।